ਓਏ ਹੈਲੋ, ਆ ਕੀ ਕਰ ਰਹੇ ਆ?
ਹਾਂਜੀ। ਮੀਟਰ ਪੁੱਟਣ ਦਿਆ।
ਮੀਟਰ ਪੁੱਟ? ਸਾਡਾ ਮੀਟਰ?
ਆਹੋ।
ਕਾਡਾ ਤੇਰੀ ਪੁੱਟ ਸਾਲਿਆ।
ਉਹ ਜੋ ਮਰਜ਼ੀ ਕਰ ਲਾ ਅੱਜ।
ਪੁੱਟ ਪੁੱਟ ਕਿੱਦਾਂ ਪੁੱਟਦਾ, ਤੇਰੇ ਗੁੱਟ ਨਾ ਵੱਡੇ ਤੇ।
ਸਾਹਿਬ ਜੀ।
ਲਿਆ ਜਿਹਨੂੰ ਲਿਆਉਣਾ।
ਉਹ ਕੀ ਗੱਲ ਹੋ ਗਈ ਬਜ਼ੁਰਗਾ?
ਬਜ਼ੁਰਗ ਨੂੰ ਕੀ ਗੱਲ ਹੋ ਗਈ ਹੈ? ਮੀਟਰ ਕਿਹਨੂੰ ਪੁੱਛ ਕੇ ਪੁੱਟਣ ਦੇ?
ਉਹ ਤੁਹਾਨੂੰ ਗਲਤ ਫਹਿਮੀ ਹੋਈ ਆ।
ਕਾਹਦਾ ਭੁਲੇਖਾ? ਮੈਂ ਅੰਨਾ, ਮੈਨੂੰ ਦਿਖ ਨਹੀਂ ਰਿਹਾ?
ਉਹ ਮੀਟਰ ਪੁੱਟਣ ਨਹੀਂ ਦਿਆ, ਇਹ ਸਰਕਾਰ ਵੱਲੋਂ ਹੁਕਮ ਆਇਆ ਵੀ ਮੀਟਰ ਪੁੱਟ ਕੇ ਲਮਾਰੇ 'ਚ ਲਾਏ ਜਾਣ।
ਤੇ ਲੰਬਾਰੀ ਮੈਨੂੰ ਦਿਓ, ਮੇਰੇ ਘਰ ਕੱਪੜੇ ਰੱਖਣ ਵਾਲੇ ਪਏ ਆ।
ਓਏ ਉਹ ਲਮਾਰੀਆਂ ਨਹੀਂ, ਉਹ ਲੋਹੇ ਦੀਆਂ ਲਮਾਰੀਆਂ ਹੁੰਦੀਆਂ। ਸਾਰੇ ਮੀਟਰ ਪੁੱਟ ਕੇ ਇੱਕੇ ਥਾਂ ਲਾਉਣੇ ਗਲੀ ਦੇ ਬਾਹਰ। ਲਾ ਮੀਟਰ ਯਾਰ ਤੂੰ।
ਲਾ ਲਾ, ਜਿਹੜਾ ਕਿਹੜਾ ਲਾਉਂਦਾ ਅੱਜ ਧੌਣ ਨਾ ਲੱਥੀ ਜੇ ਵੇਖੀ।
ਓ ਯਾਰ ਉਹ ਬਜ਼ੁਰਗਾ, ਮੇਰੀ ਗੱਲ ਸੁਣ ਓਏ।
ਤੂੰ ਮੈਨੂੰ ਡਰਾ ਨਾ, ਮੇਰਾ ਵੀ ਮਾਮਾ ਪੁਲਿਸ ਚ ਹੈਗਾ।
ਉਹ ਹੌਲਦਾਰ ਹੋਣਾ ਕੋਈ।
ਹਾਂ, ਨਹੀਂ, ਇਹ ਸਭ ਤੋਂ ਵੱਡਾ ਅਫਸਰ ਹੈ।
ਤੁਹਾਡਾ ਮਾਮਾ ਵੱਡਾ ਅਫਸਰ ਆ?
ਹਾਂ।
ਚਲੋ ਫਿਰ, ਚੱਲ ਚੱਲੀਏ ਫੇਰ।
ਹਾਂ ਆ ਲਓ, ਆ ਜਾ ਜੀ, ਲਾ ਹੈਂ। ਮੇਰਾ ਮਾਮਾ ਪੁਲਿਸ ਚ ਹੈ ਜੇ। ਇੱਕ ਮਿੰਟ, ਮੇਰਾ ਮਾਮਾ ਕਿਹੜਾ ਪੁਲਿਸ ਚ ਹੈ?